ਮੱਖਣ ਕੰਗਾ ਕਤਲ ਕੇਸ ਵਿੱਚ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਚਲਾਈ ਮੁਹਿੰਮ ਦੌਰਾਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ ਬਹੁਚਰਚਿਤ ਮੱਖਣ ਸਿੰਘ ਕੰਗ ਕਤਲ ਕੇਸ ਮਾਮਲੇ ਵਿੱਚ ਪੰਜਾਬ ਪੁਲਿਸ ਦੀ Anti Gangster Task Force team ਵੱਲੋਂ ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤੇ ਗਏ ਤਿੰਨ ਗੈਂਗਸਟਰਾਂ ਤੋਂ ਪੁੱਛਗਿੱਛ ਦੌਰਾਨ ਕਤਲ ਵਿੱਚ ਵਰਤੇ 9 mm ਪਿਸਟਲ, ਦੋ 32 ਬੋਰ ਪਿਸਟਲ ਅਤੇ ਚਾਰ ਜਿੰਦਾ ਕਾਰਤੂਸ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ। ਪੇਸ਼ ਹੈ citiinfo ਤੋਂ ਖਾਸ ਨਿਊਜ਼।
ਮਹਾਰਾਸ਼ਟਰ ਦੀ ਜੋ ATS ਹੈ, ਇਹਦੇ ਨਾਲ ਮਿਲ ਕਰਕੇ ਇਹ ਹੈ ਜਿਹੜਾ ਕੇਸ 28 ਮਾਰਚ 2022 ਨੂੰ ਰਾਹੋਂ ਦੇ ਇਲਾਕੇ ਵਿੱਚ ਹੋਇਆ ਸੀ, ਪੈਟਰੋਲ ਪੰਪ ਤੇ ਮਰਡਰ ਹੋਇਆ ਸੀ। ਇਹਦੇ ਵਿੱਚ ਜਿਹੜਾ ਬੜਾ ਫੇਮਸ ਯਹਾਂ ਪੇ ਇੱਕ ਸ਼ਰਾਬ ਦੇ ਰਿਲੇਟਡ ਬਿਜ਼ਨਸ ਦੇ ਠੇਕੇਦਾਰ ਮੱਖਣ ਕੰਗ ਕਰਕੇ, ਜੋ ਕੰਗ ਪਿੰਡ ਦਾ ਰਹਿਣ ਵਾਲਾ ਸੀ, ਉਹਦਾ ਮਰਡਰ ਹੋਇਆ ਸੀ ਔਰ ਉਹਦੇ ਵਿੱਚ ਬਹੁਤ ਜ਼ਿਆਦਾ ਫਾਇਰਿੰਗ ਹੋਣ ਕਰਕੇ ਉਹਦੀ ਮੌਤ ਹੋਈ ਸੀ। ਉਹਦੇ ਵਿੱਚ ਟੋਟਲ 27 ਗੋਲੀਆਂ ਜਿਹੜੀ ਹੈ ਉਹਦੀ ਬਾਡੀ ਵਿੱਚੋਂ ਮਿਲੀ ਸੀ ਤੇ 30 ਦੇ ਕਰੀਬ ਖੋਲ ਵੱਖ-ਵੱਖ ਹਥਿਆਰਾਂ ਦੇ ਮਿਲੇ ਸੀ। ਸੋ ਇਸ ਕੜੀ ਦੇ ਵਿੱਚ ਪਹਿਲੇ ਦੋ ਅਕਿਊਜ਼ਡ ਅਰੈਸਟ ਕੀਤੇ ਗਏ ਸੀ ਔਰ ਉਹਨਾਂ ਨੂੰ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਪੁਲਿਸ ਨੇ ਪੁੱਛਤਾਛ ਜਿਹੜੀ ਪੁੱਛਗਿੱਛ ਕੀਤੀ ਸੀ, ਜਿਹੜੇ ਕਰਕੇ ਟੋਟਲ ਜਿਹੜੇ ਨੇ ਇਹਨਾਂ ਵਿੱਚੋਂ 6 ਅਕਿਊਜ਼ਡ, ਇੰਕਲੂਡਿੰਗ ਇੱਕ ਮੇਨ ਬੰਦਾ ਜਿਹੜਾ ਰਾਜੇਸ਼ ਕੁਮਾਰ ਸੋਨੂ ਖੱਤਰੀ, ਉਹ ਜਿਹੜੀ ਉਹਦੀ ਸ਼ਮੂਲੀਅਤ ਪਾਈ ਗਈ ਸੀ। ਸੋਨੂ ਖੱਤਰੀ ਦੀ ਜਿਹੜੀ ਬੈਕਗਰਾਉਂਡ ਤੋਂ ਇਹ ਪਤਾ ਚੱਲਦਾ ਹੈ ਕਿ ਇਹ ਦੋਨੋਂ ਪਹਿਲੇ ਕਿਸੇ ਵੇਲੇ ਸ਼ਰਾਬ ਦੇ ਠੇਕੇਦਾਰ ਹੁੰਦੇ ਸੀ ਔਰ ਇਹਨਾਂ ਦੀ ਆਪਸ ਵਿੱਚ ਜਿਹੜੀ ਹੈ ਰਾਈਵਲਰੀ ਸ਼ੁਰੂ ਹੋ ਗਈ ਔਰ ਉਸ ਬੰਗਾ ਸ਼ਹਿਰ ਦੇ ਵਿੱਚ ਇੱਕ ਮਟਰੂ ਨਾਂ ਦਾ ਇੱਕ ਸ਼ਖਸ ਜਿਹੜਾ ਹੈ, ਉਹਦੇ ਤੇ ਘਰ ਜਾ ਕਰਕੇ ਤਿੰਨ ਸ਼ਖਸ ਜਿਹੜੇ ਸੀ, ਉਹਨਾਂ ਨੇ ਜੋ ਸੋਨੂ ਖੱਤਰੀ ਵੱਲੋਂ ਭੇਜੇ ਗਏ ਸੀ, ਇਹਨਾਂ ਨੇ ਜਾ ਕਰਕੇ ਉੱਥੇ ਫਾਇਰਿੰਗ, ਗੱਡੀ ਜਿਹੜੀ ਹੈ ਉਹਦੇ ਗੇਟ ਤੇ ਮਾਰ ਕੇ ਫਾਇਰਿੰਗ ਕੀਤੀ ਔਰ ਉਸ ਦੀ ਜਵਾਬੀ ਫਾਇਰਿੰਗ ਵਿੱਚ 12 ਬੋਰ ਤੋਂ ਜਿਹੜਾ ਮਟਰੂ ਨੇ ਜੋ ਕੀਤੀ, ਇਹਨਾਂ ਦਾ ਇੱਕ ਬੰਦਾ ਜੋ ਕੂਨਰ ਕਰਕੇ ਸੀ, ਉਹਨੂੰ ਜਿਹੜਾ ਹੈ ਉਹਦੀ ਜਿਹੜੀ ਹੈ ਡੈਥ ਹੋ ਗਈ ਸੀ, ਸੁਰਜੀਤ ਸਿੰਘ ਕੂਨਰ। ਇਸ ਦਾ ਜਿਹੜਾ ਬਦਲਾ ਲੈਣ ਦੇ ਲਈ ਜਿਹੜੀ ਹੈ ਇਹ ਸਾਰੀ ਦੀ ਸਾਰੀ ਕਾਰਵਾਈ ਔਰ ਵਿਉਂਤਬੰਦੀ ਜਿਹੜੀ ਕੀਤੀ ਗਈ ਔਰ ਇਹਦੇ ਵਿੱਚ ਕਾਫੀ ਸੋਫਿਸਟੀਕੇਟਡ ਵੈਪਨ, ਇੰਕਲੂਡਿੰਗ ਟਰਕਿਸ਼ ਜਿਗਾਨਾ .30 ਬੋਰ ਔਰ 7.62 mm ਦੇ ਹਥਿਆਰ ਇਸਤੇਮਾਲ ਹੋਏ। ਸੋ ਇੱਕ ਚੈਲੰਜ ਸੀ ਪੁਲਿਸ ਲਈ ਔਰ ਇਹਦੇ ਵਿੱਚ ਸਾਡੀ AGTF, ਜੋ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਉਸ ਵੱਲੋਂ ਮਹਾਰਾਸ਼ਟਰ ATS ਨਾਲ ਮਿਲ ਕਰਕੇ ਔਰ ਇਹਨਾਂ ਨੂੰ ਜਿਹੜਾ ਮੁੰਬਈ ਦੇ ਆਊਟਸਕਰਟਸ ਦੇ ਵਿੱਚ ਜਿਹੜਾ ਇਲਾਕਾ ਹੈ ਅੰਬਿਲਵਾਲ, ਉੱਥੋਂ ਇੱਕ ਅਪਾਰਟਮੈਂਟ ਤੋਂ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਤਿੰਨ ਬੰਦਿਆਂ ਨੂੰ। ਇਹ ਪਿਛਲੇ ਕੁਝ ਮਹੀਨਿਆਂ ਤੋਂ ਉੱਥੇ ਰਹਿ ਰਹੇ ਸੀ। ਇਹ ਇਸ ਤੋਂ ਪਹਿਲੇ ਜਦੋਂ ਤੋਂ ਭਗੌੜੇ ਸੀ, ਇਹਨਾਂ ਨੂੰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰਹਿਣਾ ਇਹਨਾਂ ਦਾ ਪਾਇਆ ਗਿਆ। ਇਹਦੇ ਵਿੱਚ ਇੱਕ ਮਹੀਨਾ ਇਹਨਾਂ ਨੇ ਪੌਂਡੀਚੇਰੀ ਵਿੱਚ ਵੀ ਬਿਤਾਇਆ ਹੈ। ਸੋ ਇਹ ਤਿੰਨ ਜਿਹੜੇ ਹੁਣ ਮੇਜਰ ਜੋ ਉਸ ਕੇਸ ਦੇ ਵਿੱਚ ਵਾਂਟਡ ਬੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਸ਼ਿਵਮ ਮਹਾਲੋਂ ਪਿੰਡ ਦਾ ਹੈ, ਇਹ ਕਰੀਬ 22 ਸਾਲ ਉਮਰ ਦਾ ਹੈ। ਅਮਨਦੀਪ ਰੈਂਚੋ ਜੋ ਹੈ ਖਮਾਚੋ ਪਿੰਡ ਦਾ ਹੈ, ਜੋ ਸਦਰ ਬੰਗਾ ਦਾ ਹੈ, ਇਹ ਵੀ ਕਰੀਬ 22 ਸਾਲ ਉਮਰ ਦਾ ਹੈ ਔਰ ਗੁਰਮੁਖ ਸਿੰਘ ਗੋਰਾ ਜਿਹੜਾ ਇਹ 23 ਸਾਲ ਉਮਰ ਦਾ ਹੈ। ਇਹ ਤਿੰਨ ਨੂੰ ਅਰੈਸਟ ਕੀਤਾ ਗਿਆ ਹੈ ਔਰ ਇਹਨਾਂ ਦੀ ਪੁੱਛਗਿੱਛ ਦੇ ਬਾਅਦ ਦੋ ਐਕਿਊਜ਼ਡ ਜਿਹੜੇ ਹੋਰ ਇਸ ਕੇਸ ਵਿੱਚ ਨਾਮਜ਼ਦ ਕਰਕੇ ਅਰੈਸਟ ਕੀਤੇ ਗਏ। ਇਹਨਾਂ ਵਿੱਚੋਂ ਇੱਕ ਖੜਕ ਸਿੰਘ ਗੱਗੂ ਜੋ ਸੁਧਾ ਮਾਜਰਾ ਪਿੰਡ ਦਾ ਹੈ, ਜਿਹੜੇ ਕੋਲੋਂ ਇੱਕ ਇਹ 9 mm ਪਿਸਟਲ ਜੋ ਕਿ ਜੋ ਸ਼ਿਵਮ ਵੱਲੋਂ ਉਹਨੂੰ ਦਿੱਤਾ ਗਿਆ ਸੀ, ਹੈਂਡਓਵਰ ਕੀਤਾ ਗਿਆ ਸੀ, ਉਹ ਰਿਕਵਰ ਹੋਇਆ ਹੈ। ਔਰ ਜਿਹੜੇ ਇੱਕ ਇਹਦੇ ਨਾਲ ਬੰਦਾ ਦੀਪਕ ਚੌਹਾਨ ਹੈ, ਇਹਨੂੰ ਵੀ ਇਸ ਲਈ ਅਰੈਸਟ ਕੀਤਾ ਗਿਆ ਹੈ ਕਿ ਇਸ ਵੱਲੋਂ ਜੋ ਹੈ ਐਵੀਡੈਂਸ ਡਿਸਟਰੋਏ ਕੀਤਾ ਗਿਆ ਔਰ ਜਿਹੜਾ ਇਹਦੇ ਵਿੱਚ ਜੋ ਗੱਡੀ ਇਸਤੇਮਾਲ ਹੋਈ ਸੀ ਮਰਡਰ ਵਿੱਚ, ਉਹ ਜਿਹੜੀ ਇਹਨਾਂ ਨੂੰ ਹੈਂਡਓਵਰ ਹੋਈ ਸੀ, ਜਿਹੜੀ ਕਿ ਇਹਨਾਂ ਨੇ ਅੱਗੇ ਤਫਤੀਸ਼ ਵਿੱਚ ਆ ਰਹੀ ਹੈ ਕਿ ਇਹਨਾਂ ਨੇ ਕਿੱਥੇ ਵੇਚੀ ਹੈ। ਸੋ ਓਵਰਆਲ ਇਹ ਬੰਦੇ ਕੋਈ ਛੋਟੇ ਲੈਵਲ ਦੇ ਕ੍ਰਿਮੀਨਲਸ ਨਹੀਂ ਸੀ। ਜਿਸ ਹਿਸਾਬ ਨਾਲ ਮਰਡਰ ਹੋਇਆ, ਜੋ ਐਕਟੀਵਿਟੀਜ਼ ਹੈ, ਸੋਨੂ ਖੱਤਰੀ ਦੀ ਐਕਟੀਵਿਟੀਜ਼ ਹੈ, ਵਰਚੁਅਲੀ ਉਹ ਟੈਰਰਿਸਟ ਗਰੁੱਪਸ ਨਾਲ ਐਸੋਸੀਏਟਡ ਹੈ, ਇੰਟਰਨੈਸ਼ਨਲ ਲੈਵਲ ਕੇ ਉੱਪਰ ਸਮਗਲਿੰਗ ਐਕਟੀਵਿਟੀਜ਼ ਔਰ ਜਿਸ ਤਰੀਕੇ ਦੀ ਵੀ ਜਿਹੜੀ ਹੈ ਗਤੀਵਿਧੀਆਂ ਚਲਾ ਰਿਹਾ ਹੈ, ਉਹਦੇ ਤੋਂ ਇਹ ਲੱਗਦਾ ਹੈ ਕਿ ਵੀ ਇਹ ਜਿਹੜਾ ਹੈ ਡੈਫੀਨਿਟਲੀ ਇਹਨਾਂ ਦੇ ਫੜੇ ਜਾਣ ਦੇ ਨਾਲ ਇੱਕ ਤਰੀਕੇ ਸੇ ਇਸ ਏਰੀਆ ਦੇ ਵਿੱਚ ਥੋੜ੍ਹੀ ਜਿਹੀ ਅਮਨ ਸ਼ਾਂਤੀ।